ਦੋਸਤੋ, PSPCLਦੀ ਨਵੀਂ ਭਰਤੀ 2024 ਦੀ ਇੱਕ ਹੋਰ ਤਾਜ਼ੀ ਨੋਟੀਫਿਕੇਸ਼ਨ ਜਾਰੀ ਹੋ ਗਈ ਹੈ ਜੀ। ਦੋਸਤੋ, ਜਿਸ ਵਿੱਚ ਤੁਸੀਂ ਵੱਖ-ਵੱਖ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਇਸ ਵਿੱਚ ਤੁਸੀਂ ਅਪਲਾਈ ਕਿਵੇਂ ਕਰਨਾ ਹੈ, ਲਾਸਟ ਡੇਟ ਕੀ ਹੈ ਤੇ ਕਿਹੜੀ-ਕਿਹੜੀ ਪੋਸਟ ਨੇ ਤੇ ਉਮਰ ਹੱਦ ਕਿੰਨੀ ਹੈ ਤੇ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਇਸ ਦੀ ਸਾਰੀ ਜਾਣਕਾਰੀ ਮੈਂ ਤੁਹਾਨੂੰ ਦੇਵਾਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੱਬ ਕੇ ਛੱਡ ਦਿਓ ਜੀ, ਤਾਂ ਕਿ ਤੁਹਾਨੂੰ ਦੋਸਤੋ ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਸ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਕੁੱਲ ਪੋਸਟਾਂ ਨੇ 176 ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਇਹ ਬਿਲਕੁਲ ਰੈਗੂਲਰ ਭਰਤੀ ਹੈ ਜੀ। ਹੁਣੇ ਹੁਣੇ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਸ ਵਿੱਚ ਮੁੰਡੇ ਅਤੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਨੇ। ਦੋਸਤੋ, ਚਲੋ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਪਟਿਆਲਾ ਵੱਲੋਂ ਜਾਰੀ ਕੀਤਾ ਗਿਆ ਹੈ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਇੱਕ ਲਾਈਕ ਕਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਦੋਸਤੋ, ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ, ਇਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ। ਦੋਸਤੋ, ਪੋਸਟ ਨੰਬਰ 1 ਇਲੈਕਟ੍ਰੀਸ਼ੀਅਨ ਗ੍ਰੇਡ 2 ਦੀ ਪੋਸਟ ਹੈ ਜੀ। ਪੋਸਟ ਨੰਬਰ 2 ਹੈ ਜੂਨੀਅਰ ਪੇਂਟ ਅਟੈਂਡੈਂਟ ਦੀ। ਪੋਸਟ ਨੰਬਰ 3 ਹੈ ਜੀ ਜੂਨੀਅਰ ਪੇਂਟ ਅਟੈਂਡੈਂਟ ਕੈਮੀਕਲ ਦੀ। ਪੋਸਟ ਨੰਬਰ 4 ਹੈ ਜੀ ਲਾ ਅਫਸਰ ਗ੍ਰੇਡ 2 ਦੀ। ਇਹਨਾਂ ਪੋਸਟਾਂ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ ਜੀ। ਦੋਸਤੋ, ਆਨਲਾਈਨ ਅਪਲਾਈ ਕਰਨ ਦੀ ਮਿਤੀ 20/3/2024 ਤੋਂ ਸਟਾਰਟ ਹੈ ਜੀ ਅਤੇ ਲਾਸਟ ਡੇਟ ਰੱਖੀ ਗਈ ਹੈ 9/4/2024 ਤੱਕ। ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਡਿਟੇਲ ਤੇ ਵੰਡ ਇਸ ਪ੍ਰਕਾਰ ਹੈ ਜੀ। ਨੰਬਰ 1 ਇਲੈਕਟ੍ਰੀਸ਼ੀਅਨ ਗ੍ਰੇਡ ਦੀਆਂ ਪੋਸਟਾਂ ਨੇ ਜੀ 88, ਜੂਨੀਅਰ ਪੇਂਟ ਅਟੈਂਡੈਂਟ ਦੀਆਂ ਪੋਸਟਾਂ ਨੇ ਜੀ 75, ਜੂਨੀਅਰ ਪੇਂਟ ਅਟੈਂਡੈਂਟ ਕੈਮੀਕਲ ਦੀਆਂ ਪੋਸਟਾਂ ਨੇ ਜੀ 7, ਲਾ ਅਫਸਰ ਗ੍ਰੇਡ 2 ਦੀਆਂ ਪੋਸਟਾਂ ਨੇ ਜੀ 6। ਟੋਟਲ 176 ਪਲੱਸ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ ਜੀ। ਇਹਨਾਂ ਪੋਸਟਾਂ ਲਈ ਮੁੰਡੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਨੇ। ਜੋ ਉਮੀਦਵਾਰ ਕਾਬਲ ਨੇ, ਉਹ ਅਪਲਾਈ ਜ਼ਰੂਰ ਕਰਨ। ਦੋਸਤੋ, ਇਹਨਾਂ ਪੋਸਟਾਂ ਲਈ ਕੁਆਲੀਫਿਕੇਸ਼ਨ ਇਸ ਪ੍ਰਕਾਰ ਹੈ। ਪੋਸਟ ਨੰਬਰ 1 ਇਲੈਕਟ੍ਰੀਸ਼ੀਅਨ ਗ੍ਰੇਡ 2 ਦੀ ਪੋਸਟ ਦੇ ਲਈ 10ਵੀਂ ਪਾਸ ਪਲੱਸ ITI ਪਾਸ ਕੀਤੀ ਹੋਵੇ 60 ਨੰਬਰਾਂ ਵਿੱਚ ਅਤੇ ਇਲੈਕਟ੍ਰੀਕਲ ਟ੍ਰੇਡ ਵਿੱਚ ਪਾਸ ਕੀਤੀ ਹੋਵੇ, ਅਪਲਾਈ ਕਰ ਸਕਦਾ ਜੀ। ਨੰਬਰ 2 ਤੇ ਪੋਸਟ ਹੈ ਜੀ ਜੂਨੀਅਰ ਪੇਂਟ ਅਟੈਂਡੈਂਟ ਦੀ। ਇਸ ਦੇ ਲਈ ਵੀ 10ਵੀਂ ਪਾਸ ਪਲੱਸ ITI ਪਾਸ ਵਿੱਚੋਂ 60% ਨੰਬਰ ਜਾਂ ਡਿਪਲੋਮਾ ਕੀਤਾ ਹੋਵੇ, ਅਪਲਾਈ ਕਰ ਸਕਦਾ ਹੈ ਜੀ। ਨੰਬਰ 3 ਤੇ ਜੀ ਪੋਸਟ ਪੇਂਟ ਅਟੈਂਡੈਂਟ ਕੈਮੀਕਲ। ਦੋਸਤੋ, ਇਸ ਵਿੱਚ BSc chemistry ਵਿੱਚ ਪਾਸ ਕੀਤੀ ਹੋਣੀ ਚਾਹੀਦੀ ਉਹ 60% ਨੰਬਰਾਂ ਨਾਲ ਜਾਂ MSc chemistry ਵਿੱਚ ਪਾਸ ਕੀਤੀ ਹੋਵੇ, 50% ਨੰਬਰਾਂ ਨਾਲ ਅਪਲਾਈ ਕਰ ਸਕਦੇ ਹੋ ਜੀ। ਨੰਬਰ 4 ਤੇ ਲਾ ਅਫਸਰ ਗ੍ਰੇਡ 2 ਦੀ ਪੋਸਟ ਜੀ। ਇਸ ਪੋਸਟ ਦੇ ਲਈ ਤੁਸੀਂ ਫੁੱਲ ਗ੍ਰੈਜੂਏਸ਼ਨ ਡਿਗਰੀ ਕੰਪਲੀਟ ਕੀਤੀ ਹੋਣੀ ਚਾਹੀਦੀ ਹੈ 60% ਨੰਬਰਾਂ ਦੇ ਨਾਲ ਅਤੇ 3 ਸਾਲ ਦਾ ਕੋਰਸ ਕੰਪਲੀਟ ਕੀਤਾ ਹੋਵੇ। ਜੇਕਰ ਐਕਸਪੀਰੀਅੰਸ ਹੈ ਤਾਂ ਅਪਲਾਈ ਕਰ ਸਕਦੇ ਹੋ ਜੀ। ਪੰਜਾਬੀ ਦੀ ਨੌਲੇਜ ਲਾਜ਼ਮੀ ਹੈ ਜੀ। ਉਮਰ ਹੱਦ ਰੱਖੀ ਗਈ ਹੈ ਜੀ 18 ਤੋਂ ਲੈ ਕੇ 37 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਤੁਸੀਂ ਇਸ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਰੀਡ ਕਰ ਲੈਣਾ ਤੇ ਅਪਲਾਈ ਕਰ ਦੇਣਾ ਹੈ। ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।